ਜਦੋਂ ਆਪਣੇ ਇੱਧਰ ਸੇਮ ਦਾ ਬੜਾ ਜ਼ੋਰ ਸੀਗਾ, ਦੋ ਹਜ਼ਾਰ ਸੱਤ ਅੱਠ ਚ ਸ਼ਾਇਦ ਇਹ ਫੈਸਲਾ ਕੀਤਾ ਗਿਆ ਸੀਗਾ ਕਿ ਦਸ ਜੂਨ ਤੋਂ ਪਹਿਲਾਂ ਝੋਨਾ ਨਹੀਂ ਲੱਗੂਗਾ।
ਹੂੰ
ਫਿਰ ਉਸ ਤੋਂ ਬਾਅਦ ਹੁਣ ਬਹੁਤ ਰੌਲਾ ਪੈਂਦਾ, ਤੁਹਾਨੂੰ ਪਤਾ ਮੋਇਸਚਰ ਦਾ, ਜਦੋਂ ਝੋਨਾ ਪੱਕ ਜਾਂਦਾ ਹੈ।
ਹੂੰ ਜੀ।
ਤਾਂ ਐਤਕੀ ਮਾਨ ਸਾਹਿਬ ਨੇ ਐਲਾਨ ਕਰ ਦਿੱਤਾ ਕਿ ਝੋਨਾ ਜਿਹੜਾ ਉਹ ਬਈ ਇੱਕ ਤੋਂ ਲਾਗੂ ਕਰਾਂਗੇ ਤੇ ਪੜਾਅ ਦਰ ਪੜਾਅ, ਮਤਲਬ ਕਿ ਦਸ ਪੰਦਰਾਂ ਤੱਕ ਡਨ ਕਰ ਦਿਓ ਜੀ, ਜਿਹੜਾ ਕਿ ਅੱਗੇ ਬਹੁਤ ਕਹਿ ਲਓ ਕਿ ਜੂਨ ਮਹੀਨਾ ਤਕਰੀਬਨ ਸਾਰਾ ਚਲੇ ਜਾਂਦਾ ਸੀਗਾ।
ਹੂੰ ਜੀ।
ਚਲੋ ਹੁਣ ਜਿਹੜੇ ਖੇਤੀ ਮਾਹਰ ਨੇ ਇਹਨਾਂ ਦੇ, ਉਹਨਾਂ ਨੇ ਸਰਕਾਰ ਨੂੰ ਫਿਰ ਰਿਪੋਰਟ ਭੇਜਤੀ ਹੈ ਕਿ ਤੁਸੀਂ ਬਹੁਤ ਵੱਡੀ ਗਲਤੀ ਕਰਨ ਜਾ ਰਹੇ ਹੋ, ਕਿ ਪਾਣੀ ਦੇ ਲਿਹਾਜ਼ ਨਾਲ ਜਿਹੜਾ ਪੰਜਾਬ ਪਹਿਲਾਂ ਹੀ ਬਹੁਤ ਸੈਂਸਿਟਿਵ ਹੈ, ਨਾਜ਼ੁਕ ਦੌਰ 'ਚ ਹੈ, ਕਿ ਤੁਸੀਂ ਇੱਦਾਂ ਨਾ ਕਰੋ ਤੇ ਬਿਹਤਰ ਹੋਏਗਾ।
ਹੂੰ ਹੂੰ ਜੀ। ਹੂੰ
ਹਾਲਾਂਕਿ ਮੌਨਸੂਨ ਐਤਕੀ ਅੱਛਾ ਦੱਸੀਦਾ ਹੈ ਕਿ ਮੌਨਸੂਨ ਜਿਹੜਾ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਹੋਏਗਾ ਕਿ ਜੋ ਸਟੇਟਾਂ ਕਹਿ ਲਓ ਅਬਵ ਨਾਰਮਲ 'ਚ ਨੇ, ਪੰਜਾਬ ਉਹਨਾਂ 'ਚ ਸ਼ਾਮਲ ਹੈ, ਮਤਲਬ ਕਿ ਆਮ ਮਾਨਸੂਨ ਦੇ ਨਾਲੋਂ ਜ਼ਿਆਦਾ ਮੀਂਹ ਜਿਹੜੇ ਆ ਪੰਜਾਬ 'ਚ ਪੈਣ ਦੀ ਸੰਭਾਵਨਾ ਹੈ।
ਜੀ। ਹੂੰ ਜੀ।
ਪਰ ਆਪਣੇ ਮੌਨਸੂਨ ਪਹੁੰਚਦਾ ਅਖੀਰ 'ਚ ਹੈ ਨਾ, ਇਹ ਵੀ ਇੱਕ ਦਿੱਕਤ ਹੈ।
ਹੂੰ ਬਿਲਕੁਲ।
ਤਾਂ ਆਪਾਂ ਨੂੰ ਕਈ ਵਾਰ ਜੁਲਾਈ ਪਹਿਲੇ ਜਾਂ ਦੂਜੇ ਹਫ਼ਤੇ ਤੱਕ ਵੀ ਇੰਤਜ਼ਾਰ ਕਰਨਾ ਪੈਂਦਾ।